ਕੈਮਰੇ ਸਾਹਮਣੇ ਫੁੱਟ-ਫੁੱਟ ਰੋਂਦੇ ਮਾਪੇ, ਜਿਨ੍ਹਾਂ ਦੇ ਜਵਾਨ ਪੁੱਤ ਦੀ ਅਮਰੀਕਾ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਨੌਜਵਾਨ ਵਿਨੋਦ ਸਿੰਘ ਜੋ ਦੋ ਸਾਲ ਪਹਿਲਾਂ ਡੋਂਕੀ ਦੇ ਰਾਹੀਂ ਚੰਗੀ ਰੋਜ਼ੀ ਰੋਟੀ ਦੀ ਭਾਲ ਦੇ ਲਈ ਅਮਰੀਕਾ ਗਿਆ ਸੀ, ਪਰ ਕੈਂਸਰ ਨਾਮ ਦੀ ਨਾਮੁਰਾਦ ਬਿਮਾਰੀ ਨੇ ਉਸ ਨੂੰ ਅਮਰੀਕਾ ਪਹੁੰਚਦੇ ਹੀ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ, ਜਿਸ ਕਾਰਨ ਲੰਬੇ ਸਮੇਂ ਇਸ ਬਿਮਾਰੀ ਦੇ ਨਾਲ ਲੜਨ ਮਗਰੋਂ ਉਸਨੇ ਦਮ ਤੋੜ ਦਿੱਤਾ। ਮ੍ਰਿਤਕ ਨੌਜਵਾਨ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਅੱਖਾਂ ਦੇ ਵਿੱਚ ਕਈ ਸੁਪਨੇ ਸਜਾ ਕੇ ਪੁੱਤਰ ਨੂੰ ਚਾਲੀ ਲੱਖ ਦਾ ਕਰਜ਼ਾ ਚੁੱਕ ਵਿਦੇਸ਼ ਤੋਰਿਆ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਤੇ ਇੰਨਾ ਵੱਡਾ ਦੁੱਖਾਂ ਦਾ ਪਹਾੜ ਟੁੱਟੇਗਾ। ਵਿਨੋਦ ਦੇ ਪਿਤਾ ਦਾ ਕਹਿਣਾ ਹੈ ਕਿ ਸੱਤ ਮਹੀਨੇ ਡੋਂਕੀ ਰਾਹੀਂ ਜੰਗਲਾਂ ਦੇ ਵਿੱਚੋਂ ਨਿਕਲਦਾ ਹੋਇਆ ਲੰਬਾ ਸਫ਼ਰ ਤੈਅ ਕਰਕੇ ਉਹ ਅਮਰੀਕਾ ਪਹੁੰਚਿਆ ਸੀ। ਅਮਰੀਕਾ ਪਹੁੰਚਦੇ ਇੱਕ ਮਹੀਨਿਆਂ ਬਾਅਦ ਉਸ ਨੂੰ ਕੈਂਸਰ ਵਰਗੀ ਬਿਮਾਰੀ ਹੋ ਗਈ ਹੈ, ਜਿਸ ਦੇ ਬਾਰੇ ਵਿਨੋਦ ਨੂੰ ਉਸ ਦੇ ਨਾਲ ਰਹਿੰਦੇ ਦੋਸਤਾਂ ਤੋਂ ਪਤਾ ਲੱਗਿਆ। ਲੰਬਾ ਸਮਾਂ ਵਿਨੋਦ ਦਾ ਇਲਾਜ ਉਸ ਦੇ ਦੋਸਤਾਂ ਦੇ ਵੱਲੋਂ ਇੱਕ ਦੂਜੇ ਦੀ ਮਦਦ ਦੇ ਨਾਲ ਕਰਵਾਇਆ ਜਾ ਰਿਹਾ ਸੀ, ਪਰ ਅਖੀਰ ਇਸ ਬਿਮਾਰੀ ਦੇ ਨਾਲ ਲੜਦੇ ਵਿਨੋਦ ਦੀ ਜਾਨ ਚਲੀ ਗਈ। ਰੋਂਦੀ ਵਿਨੋਦ ਦੀਆਂ ਮਾਂ ਦੀਆਂ ਅੱਖਾਂ ਅੱਜ ਵੀ ਆਪਣੇ ਪੁੱਤਰ ਨੂੰ ਉਡੀਕ ਰਹੀਆਂ ਨੇ। ਪੀੜਤ ਪਰਿਵਾਰ ਨੇ ਸਰਕਾਰ ਪਾਸੋਂ ਮਦਦ ਦੀ ਗੁਹਾਰ ਲਗਾਈ ਹੈ। ਉਹਨਾਂ ਨੇ ਕਿਹਾ ਕਿ ਉਹ ਬਹੁਤ ਵੱਡੇ ਕਰਜ਼ੇ ਦੇ ਹੇਠ ਆ ਚੁੱਕੇ ਨੇ, ਇਹ ਕਰਜ਼ਾ ਉਤਾਰਨ ਦੇ ਵਿੱਚ ਉਹ ਅਸਮਰੱਥ ਨੇ। ਉਹਨਾਂ ਨੇ ਕਿਹਾ ਕਿ ਸਰਕਾਰਾਂ ਇਸ ਦੁੱਖ ਦੇ ਵੇਲੇ ਉਹਨਾਂ ਦੀ ਬਾਂਹ ਫੜਨ ਤੇ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ।
ਤੁਹਾਡਾ ਜੀ ਨਾਮ ਕੀ ਹੈ ਤੁਹਾਡਾ?
ਸੰਤੋਸ਼।
ਤੁਹਾਡੇ ਬੇਟੇ ਦੀ ਜਿਹੜੀ ਅਹ, ਮੌਤ ਹੋਈ ਹੈ ਵਿਦੇਸ਼ ਜਾ ਕੇ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਕਿਹੜੇ ਅਹ, ਸੁਪਨੇ ਲੈ ਕੇ ਜਿਹੜਾ ਇੱਥੇ ਭੇਜਿਆ ਗਿਆ ਸੀ ਤੁਹਾਡੇ ਵੱਲੋਂ?
ਸੁਪਨੇ ਲੈ ਕੇ ਗਰੀਬੀ ਸੀ, ਕਹਿੰਦਾ ਸੀ ਮੈਂ ਗਰੀਬੀ ਦੂਰ ਕਰਨ ਜਾਣਾ, ਮੈਨੂੰ ਭੇਜੋ। ਅਸੀਂ ਕਿਹਾ ਪੁੱਤ ਆਪਣੇ ਕੋਲ ਕੁਛ ਵੀ ਨਹੀਂ ਹੈਗਾ, ਆਪਾਂ ਅਸੀਂ ਕਿਵੇਂ ਭੇਜਾਂ? ਕਹਿੰਦਾ ਨਹੀਂ, ਤੁਸੀਂ ਜੇ ਭੇਜੋ ਮੈਨੂੰ, ਕਿਦੋਂ ਫੜੋ ਪੈਸੇ। ਅਸੀਂ ਫਿਰ ਕੀਤਾ, ਚਾਰ ਕਨਾਲੀ ਪੈਲੀ ਵੇਚੀ ਸੀ, ਫਿਰ ਕੋਈ ਫੜੇ ਸਾਰਿਆਂ ਕੋਲੋਂ ਥੋੜ੍ਹੇ ਥੋੜ੍ਹੇ ਕਰਕੇ ਤੇ ਫਿਰ ਅਸੀਂ ਭੇਜ ਦਿੱਤਾ। ਸੱਤ ਮਹੀਨੇ ਉਹਨੂੰ ਰਸਤੇ 'ਚ ਲੱਗ ਗਏ ਸੀ। ਫਿਰ ਪਹੁੰਚਿਆ, ਬੜੀ ਮੁਸ਼ਕਲ ਪਹੁੰਚਿਆ ਸੀ, ਡੌਂਕੀ ਲਾ ਤੇ ਗਿਆ ਸੀ। ਡੇਢ ਮਹੀਨਾ ਹੀ ਕੰਮ ਕੀਤਾ ਸੀ ਤੇ ਪ੍ਰੋਬਲਮ ਆ ਗਈ। ਫਿਰ ਹਸਪੀਟਲ ਗਿਆ, ਉੱਥੇ ਟੈਸਟ ਕਰਾਏ ਸੀ ਤੇ ਕਹਿੰਦਾ ਮੈਨੂੰ ਆਹ ਕੁਛ ਆ ਗਿਆ ਜੀ। ਮੈਂ ਕਿਹਾ ਸੀ ਪੁੱਤ ਘਰੇ ਆ ਜਾ ਤੂੰ, ਅਸੀਂ ਇਲਾਜ ਕਰਾ ਲਵਾਂਗੇ ਤੇਰਾ, ਮੰਗ ਕੇ ਕਿਦੋਂ ਇਲਾਜ ਕਰਾ ਲਵਾਂਗੇ। ਕਹਿੰਦਾ ਨਹੀਂ ਮੰਮੀ, ਉੱਥੇ ਨਹੀਂ ਇਲਾਜ ਹੈਗਾ, ਇੱਥੇ ਇਲਾਜ ਹੈਗਾ। ਅਸੀਂ ਕਿਹਾ ਇਲਾਜ ਹੁੰਦਾ ਪਿਆ, ਪਰ ਨਹੀਂ, ਮੇਰੇ ਪੁੱਤ ਦਾ ਇਲਾਜ ਨਹੀਂ ਹੋਇਆ।
ਦੋ ਸਾਲ ਬਿਮਾਰੀ ਨਾਲ ਲੜਦਾ ਰਿਹਾ, ਬਹੁਤ ਭੱਜਾ, ਬਹੁਤ ਉਹਨੇ ਇਲਾਜ ਕਰਾਇਆ, ਨਹੀਂ ਹੋਇਆ ਇਲਾਜ।
ਹੂੰ।
ਸਾਨੂੰ ਨਹੀਂ ਦੱਸਦਾ ਸੀ ਵੀ ਮੈਂ ਜ਼ਿਆਦਾ ਹੋ ਗਿਆ। ਕਿਸੇ ਨੂੰ ਦੱਸਿਆ ਸੀ ਵੀ ਮੈਨੂੰ ਆਹ ਪ੍ਰੋਬਲਮ ਉਤਾਂ ਚੜ੍ਹ ਗਈ, ਮੇਰੀ ਛਾਤੀ ਤੇ ਚੜ੍ਹ ਗਈ ਆ। ਸਾਨੂੰ ਫਿਰ ਵੀ ਨਹੀਂ ਪਤਾ ਲੱਗਾ। ਇਹ ਤਾਂ ਘਰੇ ਕਿੱਲੇ ਪੂਰਾ ਹੋ ਗਿਆ, ਉਹਲੇ ਸਾਨੂੰ ਦੱਸਣ ਆ ਪ੍ਰੋਬਲਮ ਜ਼ਿਆਦਾ ਹੋ ਗਈ ਹੈ। ਫਿਰ ਅਸੀਂ ਕੁਛ ਨਹੀਂ ਕਰ ਪਾਏ।
ਬੋਡੀ ਜਿਹੜੀ ਆ ਇੱਥੇ ਲਿਆਂਦੀ ਉਹਨਾਂ ਦੀ ਮ੍ਰਿਤਕ ਦੇ, ਉਹ ਕਿਸ ਤਰ੍ਹਾਂ ਦੇ ਨਾਲ ਫਿਰ ਉੱਥੇ ਰਿਸ਼ਤੇਦਾਰ ਸੀਗੇ ਜਾਂ?
ਰਿਸ਼ਤੇਦਾਰ ਨਹੀਂ, ਮੁੰਡਿਆਂ ਦੇ ਨਾਲ ਕਿੰਨਾ ਨਾਲ ਰਹਿੰਦਾ ਸੀ, ਉਹਨਾਂ
ਹੂੰ।
ਹੈਲਪ ਕੀਤੀ ਹੈ।
ਹੈਲਪ ਕੀਤੀ ਹੈ, ਇਕੱਠੇ ਇਕੱਠੇ ਪੈਸੇ ਪਤਾ ਨਹੀਂ ਕਿਵੇਂ ਕੀਤੇ ਨੇ, ਫਿਰ ਉਹਨਾਂ ਭੇਜ ਦਿੱਤੇ।
ਹੂੰ। ਹੂੰ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ, ਕਿੰਨਾ ਸਾਨੂੰ ਮੂੰਹ ਤਾਂ ਵਿਖਾਤਾ।
ਮਾਤਾ ਜੀ, ਬਹੁਤ ਸਾਰੇ ਨੌਜਵਾਨ ਜਿਹੜੇ ਡੌਂਕੀ ਦਾ ਸ਼ਿਕਾਰ ਹੋਏ ਨੇ, ਸਰਕਾਰ ਦੇ ਕੋਲੋਂ ਉਮੀਦ ਕਰਦੇ ਹੋ ਕਿਸੇ ਗੱਲ ਦੀ? ਕਿਉਂਕਿ ਜਾਣ ਵਾਲਾ ਚਲਾ ਗਿਆ, ਹੁਣ ਜਿਵੇਂ ਦੱਸਿਆ ਕਿ ਕਰਜ਼ ਬਹੁਤ ਹੈ ਤੁਹਾਡੇ ਤੇ।
ਹੁਣ ਕਰਜ਼ ਬਹੁਤ ਹੈ, ਸਰਕਾਰ ਮਦਦ ਕਰ ਦੇਵੇ ਤਾਂ ਠੀਕ ਹੀ ਹੈ,
ਹੂੰ। ਹੂੰ।
ਉਹਨਾਂ ਦਾ ਧੰਨਵਾਦ ਕਰਾਂਗੇ।
ਕਰਜ਼ ਉਤਾਰਨ ਦਾ ਕੋਈ ਹੋਰ ਕੋਈ ਜ਼ਰੀਆ ਨਹੀਂ?
ਹੋਰ ਨਹੀਂ ਹੈਗਾ ਕੋਈ ਸਾਡੇ ਕੋਲ ਹੱਲ ਨਹੀਂ ਹੈਗਾ।
ਕੋਈ ਉਪਾਅ ਨਹੀਂ।
ਹੂੰ। ਕਰਜ਼ਾ ਚੱਕ ਕੇ ਵਿਦੇਸ਼ ਭੇਜਿਆ ਸੀ ਬੇਟੇ ਨੂੰ।
ਹਾਂ, ਕਰਜ਼ਾ ਚੱਕ ਕੇ।
ਕਿੰਨੀ ਉਮਰ ਸੀਗੀ ਬੇਟੇ ਦੀ?
ਇਹ ਬਾਈ ਸਾਲ ਲੱਗੇ ਸੀ।
ਕੀ ਨਾਮ ਹੈ ਭਾਜੀ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਆ? ਬੇਟੇ ਨੂੰ ਵਿਦੇਸ਼ ਭੇਜਿਆ ਸੀਗਾ ਤੁਸੀਂ?
ਵਿਦੇਸ਼ ਭੇਜਿਆ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਤਾਰ ਸਿੰਘ, ਸ਼ਿਵਦਿਆਲ ਵਾਲਾ।
ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਬੇਟੇ ਨੂੰ ਵਿਦੇਸ਼ ਕਦੋਂ ਭੇਜਿਆ ਸੀਗਾ, ਅਮਰੀਕਾ ਕਦੋਂ ਭੇਜਿਆ ਸੀ?
ਦੋ ਹਜ਼ਾਰ ਬਾਈ ਚ ਜੀ, ਅੱਠਵੇਂ ਮਹੀਨੇ।
ਦੋ ਹਜ਼ਾਰ ਬਾਈ ਚ ਭੇਜਿਆ ਸੀ। ਕੀ ਕੁਝ ਹੋਇਆ ਫਿਰ ਜਦੋਂ ਭੇਜਿਆ, ਕਿੰਨੇ ਪੈਸੇ ਲਾ ਕੇ ਉੱਥੇ ਭੇਜਿਆ?
ਚਾਲੀ ਲੱਖ ਰੁਪਇਆ ਲਾਇਆ।
ਤੇ ਕਿਵੇਂ ਫਿਰ ਕਿਵੇਂ ਹੋਈ ਆ ਸਾਰਾ ਅਹ, ਉਹਨਾਂ ਦੀ ਡੈਥ ਜਿਹੜੀ ਹੋਈ ਆ, ਕਿੱਦਾਂ ਹੋਈ ਆ, ਕੀ ਕੁਝ ਹੋਇਆ ਉਹਨਾਂ ਨਾਲ?
ਇੱਥੋਂ ਗਿਆ ਵਾ ਤੇ ਡੇਢ ਡੇਢ ਕੁ ਮਹੀਨਾ ਕੰਮ ਕੀਤਾ ਵਾ, ਉਸ ਤੋਂ ਬਾਅਦ ਪ੍ਰੋਬਲਮ ਆ ਗਈ ਆ।
ਹੂੰ।
ਇੱਕ ਟੈਸਟ ਕਰਾਉਂਦਾ ਰਿਹਾ ਸਾਨੂੰ, ਪਹਿਲੇ ਕੁਛ ਨਹੀਂ, ਫਿਰ ਵੱਡਾ ਟੈਸਟ ਕਰਾਇਆ, ਉਹਨਾਂ ਦੱਸਿਆ ਤੇ ਮੈਂ ਕੈਂਸਰ ਬਣ ਗਈ ਹੈ।
ਹੂੰ।
ਫਿਰ ਸਾਨੂੰ ਦੱਸਿਆ ਵੀ ਆਹ ਗੱਲ ਬਣੀ। ਫਿਰ ਕਹਿੰਦਾ ਨਹੀਂ ਕਿ ਵਾਪਸ ਆ ਜਾ ਕਰ, ਕਹਿੰਦਾ ਮੇਰਾ ਇੱਥੇ ਇਲਾਜ ਹੋ ਜਾਣਾ ਵਾ, ਮੇਰੇ ਇੰਸ਼ੋਰੈਂਸ ਹੋਈ ਵੀ ਆ।
ਹੂੰ।
ਇਹਦਾ ਬਸ ਸਾਨੂੰ ਬਸ ਸਮਝ ਨਹੀਂ ਆਈ ਵੀ ਕੀ ਹੋਇਆ ਕੀ ਨਹੀਂ ਹੈ।
ਗੱਲ ਹੁੰਦੀ ਰਹਿੰਦੀ ਸੀਗੀ?
ਗੱਲ ਹੁੰਦੀ ਰਹਿੰਦੀ ਸੀ, ਕਹਿੰਦਾ ਬਿਲਕੁਲ ਮੈਂ ਠੀਕ ਹਾਂ, ਇਹ ਸਾਨੂੰ ਕਹਿੰਦਾ ਰਿਹਾ ਵਾ।
ਹੂੰ। ਨਹੀਂ, ਅਹ ਦੱਸਿਆ ਕਿ ਅਹ, ਕੈਂਸਰ ਦੀ ਜਿਹੜੀ ਬਿਮਾਰੀ ਆ, ਉਸ ਬਾਰੇ ਕਿਹਦੇ ਵੱਲੋਂ ਦੱਸਿਆ ਗਿਆ ਸੀ ਤੁਹਾਨੂੰ?
ਡਾਕਟਰਾਂ ਵੱਲੋਂ ਦੱਸਿਆ ਕਰੇ ਉਹਨੂੰ।
ਡਾਕਟਰਾਂ ਨੇ ਦੱਸਿਆ ਸੀਗਾ ਤੁਹਾਨੂੰ?
ਨਹੀਂ, ਸਾਨੂੰ ਮੁੰਡੇ ਦੱਸਿਆ ਵਾ,
ਅੱਛਾ।
ਬੇਟੇ ਨੇ ਦੱਸਿਆ, ਕਹਿੰਦਾ ਵੀ ਮੈਨੂੰ ਆਹ ਡਾਕਟਰ ਦੱਸਿਆ ਵਾ, ਤੇ ਵੀ ਡਾਕਟਰ ਕਹਿੰਦੇ ਠੀਕ ਕਰ ਦੇਵਾਂਗੇ।
ਹੂੰ। ਹੂੰ। ਹੂੰ।
ਤੇ ਕੋਈ ਹੱਲ ਨਹੀਂ ਹੋਇਆ।
ਜਦੋਂ ਭੇਜਿਆ ਸੀਗਾ ਫਿਰ ਉਸ ਟਾਈਮ ਕਰਜ਼ਾ ਚੱਕ ਕੇ ਜਾਂ ਜ਼ਮੀਨ ਵੇਚ?
ਕਰਜ਼ਾ ਚੱਕ ਕੇ ਭੇਜਿਆ ਜੀ,
ਹੂੰ
ਵਿਆਜ ਤੇ ਪੈਸੇ।
ਵਿਆਜੋਂ ਚੱਕੇ ਪੈਸੇ, ਇੰਨੇ ਪੈਸੇ ਕਿੱਥੇ ਬੰਦਾ ਇਕੱਠਾ ਕਰ ਲੈਂਦਾ, ਵਿਆਜੋਂ ਬਸ ਸਾਰੇ ਫੜੇ ਆ।
ਹੂੰ ਉਹ ਬਿਲਕੁਲ ਦੇਖੋ, ਘਰ ਦੇ ਹਾਲਾਤਾਂ ਦੇ ਹਿਸਾਬ ਨਾਲ ਤਾਂ ਚਾਲੀ ਲੱਖ ਰੁਪਏ ਬੜੀ ਵੱਡੀ ਰਕਮ ਹੁੰਦੀ ਆ, ਤੇ ਚਾਲੀ ਲੱਖ ਰੁਪਈਆ ਹੁਣ ਲੱਗਦਾ ਕਿ ਹੁਣ ਤਾਂ ਅਹ,
ਪਹਿਲਾਂ ਕੋਈ ਸਿਰਫ ਚਾਰ ਕਨਾਲਾਂ ਹੈਗੀ ਸੀ, ਉਹ
ਉਹ ਕੋਈ
ਕਿਸ ਤਰ੍ਹਾਂ ਪੂਰਾ ਕਰ ਸਕੋਗੇ?
ਵੇਚ ਕੇ ਭੇਜੀ।
ਵੇਚ ਕੋਈ ਕੋਈ ਵੇਚੀ ਆ ਜੀ।
ਹੂੰ ਤੇ ਚਾਲੀ ਲੱਖ ਰੁਪਏ ਕਿਸ ਤਰ੍ਹਾਂ ਪੂਰਾ ਹੋਊਗਾ?
ਇੱਦਾਂ ਹੀ ਹੁਣ ਪੂਰਾ ਕੀ ਹੋਣਾ ਸਾਰੀ ਜ਼ਿੰਦਗੀ 'ਚ ਹੁਣ।
ਇਹਨਾਂ ਵਿਚਾਰਿਆਂ ਨੂੰ ਬਹੁਤ
ਬੇਟੇ ਨੂੰ ਵੀ ਗਵਾ ਲਿਆ।
ਬੇਟਾ ਗਵਾ ਲਿਆ ਅਤੇ ਜੋ ਚਾਰ ਕਨਾਲੇ ਕੋਈ ਗਵਾ ਲਈ, ਹੁਣ ਕਿੱਥੋਂ ਖਾਵਾਂਗੇ ਚਾਰ?
ਹੂੰ
ਜੀ ਕਰਜ਼ਾ ਬਹੁਤ ਹੈ ਜੀ ਸਾਡੇ ਸਿਰ 'ਤੇ।
ਕਰਜ਼ਾ ਕਿੱਥੋਂ ਲੈਣਾ।
ਹੂੰ ਕੀ ਮੰਗ ਵੈਸੇ ਕੀ ਕਰਦੇ ਹੋ, ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਇਹੋ ਕਹਿਣਾ ਵੀ ਕੋਈ ਸਾਡੀ ਸਹੂਲਤ ਕਰਨ, ਸਾਡੀ ਕੋਈ ਮਦਦ ਕੀਤੀ ਜਾਵੇ।
ਹੂੰ ਜਿਹੜਾ ਜਾਣ ਵਾਲਾ ਤਾਂ ਚਲਾ ਗਿਆ।
ਚਲੋ।